ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਹੈੱਡ ਗ੍ਰੰਥੀ ਸਾਹਿਬ ਹੈੱਡ ਗ੍ਰੰਥੀ ਸਾਹਿਬ ਜੀ ਨੂੰ ਸ੍ਰੀ ਹਰਮੰਦਰ ਸਾਹਿਬ ਜੀਆਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਵਿਸ਼ਾ ਹੈ ਬਾਬਾ ਹਰਨਾਮ ਸਿੰਘ ਜੀ ਧੰਮਾ ਸਾਹਿਬ ਜਿਹੜੇ ਮੁਖੀ ਦਮਦਮੀ ਟਕਸਾਲ ਵੱਲੋਂ ਬਾਈਤਾ ਵੱਲੋਂ ਸਿੱਖ ਧਰਮ ਵਿੱਚ ਕੀਤੀ ਜਾ ਰਹੀ ਬੇਪਰਵਾਦੀ ਰੂਹ ਰੀਤਾਂ ਦੀ ਕੁਸਪੈਟ ਨੂੰ ਰੋਕਣ ਸੰਬੰਧੀ ਸਤਕਾਰਯੋਗ ਸਿੰਘ ਸਾਹਿਬ ਜੀ ਅਸੀਂ ਆਪ ਜੀ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਤਾਂ ਜੋ ਤੁਸੀਂ ਆਪਣੀ ਵਿਵਾਦਾ ਤੇ ਅਧਿਕਾਰਤ ਦੀ ਵਰਤੋਂ ਕਰਕੇ ਸਿੱਖ ਧਰਮ ਵਿੱਚ ਆ ਰਹੀਆਂ ਕ੍ਰਿਤੀਆਂ ਨੂੰ ਠੱਲ ਪਾਓ ਜੀ ਜਿਵੇਂ ਕਿ ਜਿਵੇਂ ਕਿ ਗੁਰੂ ਸਾਹਿਬ ਜੀ ਨੇ ਦੱਸਿਆ ਕਿ ਨਾ ਅਸੀਂ Hindu ਨਾ ਨਾ ਅਸੀਂ ਹਿੰਦੂ ਨਾ ਅਸੀਂ ਮੁਸਲਮਾਨ ਸਿੱਖਾਂ ਨੂੰ ਵੱਖਰਾ ਦਰਸਾਉਂਦੇ ਦਰਸਾਇਆ ਗਿਆ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਤੀਰਥ ਇਸ਼ਨਾਨਾ ਤੀਰਥ ਅਸਥਾਨਾਂ ਤੇ ਇਸ਼ਨਾਨ ਕਰਨ ਤੋਂ ਵਰਜਿਤ ਕਰਦੀ ਹੈ ਅਤੇ ਇੱਕ ਪ੍ਰਮਾਤਮਾ ਨਾਲ ਜੋੜਦੀ ਹੈ ਜਿਸ ਬਾਰੇ ਗੁਰੂ ਸਾਹਿਬ ਜੀ ਅੰਗ 1136 ਤੇ ਫਰਮਾਨ ਕਰਦੇ ਹਨ ਭੈਰੋ ਮਹੱਲਾ ਪੰਜਵਾਂ ਵਰਤਨਾ ਵਰਤਨਾ ਰਹੁਣਾ ਮੈਂ ਮਰਦਾਨਾ ਦੇਸ ਸੇਵੀ ਜੋ ਰਖੇ ਨਿਧਾਨਾ ਇੱਕ ਗੁਸਾਈਂ ਅੱਲਾ ਮੇਰਾ ਹਿੰਦੂ ਤੁਰਕ ਦੋਹਾਂ ਤੈਨੂੰ ਦੋਹਾਂ ਨਵੇਰਾ ਰਹਾਓ ਹੱਜ ਕਾਬੇ ਜਾਉ ਨਾ ਤੀਰਥ ਪੂਜਾ ਇੱਕੋ ਸੇਵੀ ਅਵਰ ਨਾ ਦੂਜਾ ਪੂਜਾ ਕਰੂ ਨਾ ਨਿਵਾਜ ਗੁਜ਼ਾਰੂ ਏਕ ਨਿਰੰਕਾਰ ਲੈ ਰਿਧੇ ਨਮਸ਼ਕਾਰੂ ਨਾ ਹਮ ਹਿੰਦੂ ਨਾ ਮੁਸਲਮਾਨ ਅੱਲਾ ਰਾਮ ਕੇ ਪਿੰਡ ਪ੍ਰਾਨ ਕਬੂ ਕੋ ਕਬੀਰ ਇਹ ਕਿਆ ਬਖਾਨਾ ਗੋਰ ਪੀਰ ਮਿਲ ਖੁਦ ਖਸਮ ਪਛਾਨਾ ਗੁਰੂ ਪੀਰ ਮਿਲ ਖੁਦ ਖਸਮ ਪਛਾਨਾ ਤੇ ਅੰਗ 976 ਉਤੇ ਗੁਰ 77 ਉਤੇ ਗੁਰੂ ਗ੍ਰੰਥ ਗੁਰੂ ਸਾਹਿਬ ਜੀ ਦੱਸਦੇ ਹਨ ਕਿ ਗੰਗਾ ਜਾਓ ਗਦਾਵਰ ਗੰਗਾ ਜਾਓ ਗਦਾਵਰ ਜਾਈਏ ਕੁੰਭ ਜਾਓ ਕੇਦਾਰ ਨਾਈਏ ਗੋਮਤੀ ਸਹਿਜ ਗਊਦਾਨ ਕੀਜੇ ਕੋਟ ਜਾਉ ਤੀਰਥ ਕਰੇ ਤਨ ਜੋ ਹਿਵਾਲੇ ਗਾਰੇ RAM ਨਾਮ RAM ਨਾਮ ਸਰ ਤੋਂ ਨਾ ਪੂਜੇ ਅੱਜ ਕੱਲ੍ਹ ਕੁੰਬ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਜੋ ਕਿ ਨਰੋਲ ਇੱਕ ਵਿਪਰਵਾਦੀ ਰੀਤ ਹੈ ਜਿਸ ਬਾਰੇ ਗੁਰੂ ਗੋਬਿੰਦ ਸਿੰਘ ਜੀ ਦਾ ਸਾਨੂੰ ਸਪਸ਼ਟ ਫਰਮਾਨ ਹੈ ਕਿ ਜਦ ਇਹ ਗਏ ਬੇਪਰਨਕੀ ਰੀਤ ਮੈਂ ਨਾ ਕਰੂੰ ਇਨਕੀ ਪ੍ਰਤੀਤ ਭਾਵ ਕਿਸੇ ਸੇਖਣੇ ਅਜਿਹਾਂ ਰੀਤਾਂ ਦਾ ਪਾਲਨ ਨਹੀਂ ਕਰਨਾ ਅਸਤਾ ਐਸਾ ਇਹਦਾ ਹਿੱਸਾ ਨਹੀਂ ਬੰਨਾ ਪਰ ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਬਾਬਾ ਹਰਨਾਮ ਸਿੰਘ ਤੁਮਾ ਪਿਛਲੇ ਦਿਨੀ ਪ੍ਰਿਆ ਪ੍ਰਿਆ ਪ੍ਰਿਆਗਰ ਪ੍ਰਿਆਗਰ ਅਲਾਬਾਦ ਵਿਖੇ ਸਾਥੀਆਂ ਸਮੇਤ ਗਏ ਅਤੇ ਬੇਪਰਵਾਦੀ ਰੀਤ ਮੁਤਾਬਕ ਉਥੇ ਉਹ ਉਹ ਡੁਬਕੀਆਂ ਲਾਉਂਦੇ ਨਜ਼ਰ ਆਏ ਜਿਸ ਕਾਰਨ ਬਾਬਾ ਦੀਪ ਸਿੰਘ ਜੀ ਅਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਚਲਾਈ ਹੋਈ ਮਰਦੰਮਵੀ ਟਕਸਾਲ ਉਹ ਰੀਤ ਰਿਵਾਜ ਤੋੜਨ ਦਾ ਸੰਨੇਹਾ ਦਿੰਦੀ ਹੈ ਜਿਸ ਦਾ ਗੁਰੂ ਸਾਹਿਬ ਜੀ ਨੇ ਪੂਰਨ ਖੰਡਨ ਕੀਤਾ ਹੈ ਸਮਝਦੇ ਹਾਂ ਕਿ ਬਾਬਾ ਹਰਨਾਮ ਸਿੰਘ ਜੀ ਨੇ ਸਾਨੂੰ ਮਨੂੰ ਮੰਨੋ ਸਿਮਰਤੀ ਦੀ ਪ੍ਰੋੜਤਾ ਕੀਤੇ ਹੈ ਜਿਸ ਪਿੱਛੇ ਭਾਰਤੀ ਹਕੂਮਤ ਦੀ ਛਾਜਸ ਹੈ ਬਾਬਾ ਹਰਨਾਮ ਸਿੰਘ ਧੰਮਾ ਵੱਲੋਂ ਪਿਛਲੇ ਮਹੀਨਿਆਂ ਵਿੱਚ ਮਹਾਰਾਸ਼ਟਰ ਵਿੱਚ ਹਿੰਦੂ ਰਾਸ਼ਟਰਵਾਦੀ ਪਾਰਟੀ ਭਾਜਪਾ ਦੀ ਜਨਤਕ ਤੌਰ ਤੇ ਹਮਾਇਤ ਕੀਤੀ ਹੈ ਜਿਸ ਦਾ ਵੀ ਸਿੱਖਾਂ ਵਿੱਚ ਭਾਰੀ ਰੋਹ ਹੈ ਉਹ ਭਾਜਪਾ ਤੋਂ ਸਿੱਖਾਂ ਦਾ ਕਤਲੇਆਮ ਕਰਕੇ ਅਤੇ ਕਿਸਾਨਾਂ ਦੇ ਜਮਹੂਰੀ ਹੱਕ ਖਤਮ ਕਰਕੇ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੇ ਹਨ ਪਰ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲੇ ਸਿੱਖ ਸੋਚ ਨੂੰ ਕਦਾ ਚਿੱਤ ਨਹੀਂ ਮੰਨਦੇ ਸਾਡਾ ਧਰਮ ਵੱਖਰਾ ਹੈ ਭਾਈ ਗੁਰਦਾਸ ਜੀ ਵੀ ਦੱਸਦੇ ਹਨ ਕਿ ਸ਼ਬਦ ਜਿੱਤੀ ਸਿੱਧ ਮੰਡਲੀ ਕੀ ਤੋ ਆਪਣਾ ਪੰਥ ਨਰਾਲਾ ਹੁਣ ਇਸ ਨਰਾਲੇ ਪੰਥ ਦੀ ਨਿਰਮਲਤਾ ਬਰਕਰਾਰ ਰੱਖਣਾ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਅਸੀਂ ਆਪ ਜੀ ਦੇ ਧਿਆਨ ਵਿੱਚ ਸਮੁੱਚੇ ਹਾਲਾਤ ਲਿਆ ਕੇ ਆਸ ਕਰਦੇ ਹਾਂ ਕਿ ਆਪ ਜੀ ਇਸ ਗੈਰ ਸਿੱਖ ਵਰਤਾਰੇ ਬਾਰੇ ਬਾਬਾ ਰਾਮ ਸਿੰਘ ਜੀ ਤੋਂ ਜਨਤਕ ਤੌਰ ਤੇ ਪੁੱਛ ਪੜਤਾਲ ਕਰੋਗੇ ਅਤੇ ਬਣਦੀ ਕਾਰਵਾਈ ਕਰੋਗੇ ਤਾ ਜੋ ਸਿੱਖ ਧਰਮ ਵਿੱਚ ਬੇਪਰਵਾਦੀ ਕੁਸਪੈਟ ਨੂੰ ਨਕੇਲ ਪਾਈ ਜਾਵੇ ਜੋਕ ਕਾਰਵਾਈ ਦੀ ਆਸ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸੋ ਇਹ ਅੱਜ ਜਿਹੜਾ ਮੰਗ ਪੱਤਰ ਹੈੱਡ ਗ੍ਰੰਥੀ ਸ੍ਰੀ ਹਰਮੰਦਰ ਸਾਹਿਬ ਜੀ ਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਦਿੱਤਾ ਜਾ ਰਿਹਾ ਹੈ ਔਰ ਇਹ ਇਕੱਲਾ ਹੀ ਨਹੀਂ ਜਦੋਂ ਵੀ ਕਿਤੇ ਕੌਮ ਤੇ ਐਹੋ ਜਿਹੀਆਂ ਕ੍ਰੀਤੀਆਂ ਸਾਹਮਣੇ ਆਉਂਦੀਆਂ ਹੈ ਸਾਡੀ ਮਰਜ਼ਾਦਾ ਨੂੰ ਢਾਲ ਲੱਗਦੀ ਹੈ ਜਦੋਂ ਬਾਬਾ ਦੀਪ ਸਿੰਘ ਜੀ ਟਕਸਾਲ ਦੇ ਪਹਿਲੇ ਮੁਖੀ ਬਣੇ ਨਾ ਤਾਂ ਉਹਨਾਂ ਨੇ ਕਦੀ ਇਹੋ ਜੀ ਰੀਤ ਸਿੱਖਾਂ ਦੇ ਵਿੱਚ ਲਿਆਂਦੀ ਜਿਹਦੇ ਨਾਲ ਸਿੱਖਾਂ ਦਾ ਮਨ ਦੁਖਿਆ ਹੋਵੇ ਨਾ ਹੀ 14ਵੇਂ ਤਕਸਾਲ ਦੇ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਜੀ ਨੇ ਐਦਾਂ ਦੇ ਇਸ਼ਾਨਾਨ ਕਰਕੇ ਸਿੱਖ ਕੌਮ ਨੂੰ ਕਦੀ ਵੀ ਕੁਰਾਏ ਪਾਉਣ ਦਾ ਯਤਨ ਕੀਤਾ ਹੋਵੇ ਸੋ ਅੱਜ ਇਹ ਜਿਹੜੀ ਹੈ ਮੰਗ ਪੱਤਰ ਹੈਡ ਗ੍ਰੰਥੀ ਸਾਹਿਬ ਨੂੰ ਇਸ ਕਰਕੇ ਦੇ ਰਹਾ ਹਾਂ ਕਿ ਸਾਡੀ ਬਹੁਤ ਵੱਡੀ ਇਹ ਸਤਕਾਰਯੋਗ ਹਸਤੀ ਹੈ ਤੇ ਇੱਥੇ ਬੇਨਤੀ ਕਰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਕਦੀ ਵੀ ਨਾ ਗੰਗਾ ਗਏ ਗੰਗਾ ਰਾਮ ਜਾਣ ਨਾ ਜਮਣਾ ਗਏ ਜਮਣਾ ਰਾਮ ਬਣਿਆ ਸੋ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆਂ ਪਰ ਜਿਹੜਾ ਆਪਣਾ ਧਰਮ ਹੁੰਦਾ ਓ ਜਾਣ ਤੋਂ ਵੱਧ ਪਿਆਰਾ ਹੁੰਦਾ ਜੋ ਸਾਡੇ ਗੁਰੂਆਂ ਨੇ ਸਿਧਾਂਤ ਬਖਸ਼ਿਆ ਹੈ ਮੀਰੀ ਪੀਰੀ ਦਾ ਉਹਦੇ ਮੁਤਾਬਕ ਇਹ ਸਾਰੀਆਂ ਗੱਲਾਂ ਜਿਹੜੀਆਂ ਫਿੱਕੀਆਂ ਤੇ ਛੋਟੀਆਂ ਹੈ ਜਿਨ੍ਹਾਂ ਨੂੰ ਅੱਜ ਸਿੱਖ ਕੌਮ ਦੇ ਵਿੱਚ ਪ੍ਰਚਲਿਤ ਕੀਤਾ ਜਾ ਰਿਹਾ ਹੈ ਸੋ ਅਸੀਂ ਇਹਨਾਂ ਚੀਜ਼ਾਂ ਦਾ ਖੰਡਨ ਕਰਦੇ ਹੋਏ ਅੱਜ ਇੱਥੇ ਗ੍ਰੰਥੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆਂ ਸੋ ਸਰਦਾਰ ਈਮਾਨ ਸਿੰਘ ਮਾਨ ਜੀ ਤੁਹਾਨੂੰ ਸਪਸ਼ਟ ਕਰਦੇ ਨੇ ਕਿ ਇਹ ਕਿੰਨਾ ਕੁ ਜਿਹੜਾ ਸਿੱਖ ਕੌਮ ਉਹਦੇ ਨਾਲ ਢਾਲ ਲੱਗਦੀ ਹੈ। ਉਹ ਮਨਾਟਾ ਇੱਥੇ ਵੀ ਗਏ ਪਰ ਉਹ ਗਏ ਕਿਉਂ? ਉਹਨਾਂ ਦਾ ਜਦੋਂ ਪਿੱਤਰਾਂ ਨੂੰ ਪਾਣੀ ਸੁਰਦੇ ਸੀ Hindu ਲੋਕ 14000 ਯੋਜਨ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਸੂਰਜ ਉੱਚਾ ਵਾ ਉਹਨੂੰ ਇਹ ਪਾਣੀ ਪਿੱਤਰਾਂ ਨੂੰ ਦਿੰਦੇ ਸੀ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਉਹਦਾ ਖੰਡਨ ਕੀਤਾ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਪਾਣੀ ਬਾਰ ਨੂੰ ਚੱਕ ਡੰਡਾ ਤੇ ਜਿੰਨਾ ਬ੍ਰਾਹਮਣਵਾਦ ਇਕੱਠਾ ਹੋ ਕੇ ਗੁਰੂ ਨਾਨਕ ਸਾਹਿਬ ਦੇ ਕੋਲ ਆਇਆ ਕਿ ਤੂੰ ਪੁੱਠੀ ਰੀਤ ਕਿਉਂ ਚਲਾਉਂਦੇ ਆਂ ਨਹੀਂ ਪੁੱਠੀ ਰੀਤ ਨਹੀਂ ਚਲਾਉਂਦੇ ਸਾਡੀ ਖੇਤੀ ਕਰਤਾਰਪੁਰ ਆਸੀਂ ਉਹਨੂੰ ਪਾਣੀ ਪਾਉਣਦੇ ਆ ਤੇ ਪੰਡਤਾਂ ਨੇ ਅੱਗੇ ਸਵਾਲ ਕੀਤਾ ਕਿ ਦੀ ਦੂਰ ਖੇਤੀ ਚ ਪਾਣੀ ਕਿਵੇਂ ਜਾਂਦਾ ਮਹਾਰਾਜ ਜੀ ਅਸੀਂ ਥੱਲ ਲਾ ਕੇ ਪਾਣੀ ਘਰ ਲੰਗ ਜਿਹੜਾ 14000 ਯੋਜਨ ਸੂਰਜ ਉੱਤਾ ਉੱਥੇ ਤੁਹਾਡਾ ਪਾਣੀ ਕਿੱਥੋਂ ਆਪੜਦਾ ਇਹ ਇਤਿਹਾਸ ਵੇਖ ਲਓ ਸੀਤਲ ਸਿੰਘ ਨੇ 4000 ਕਿਤਾਬ ਲਿਖੀ ਆ ਜੋ ਢਾਡੀ ਸਿੰਘ ਜੋਗਾ ਸਿੰਘ ਜੋਗੀ ਨੇ ਹੋਰ ਬੇਅੰਤ ਮਹਾਂਪੁਰਖਾਂ ਨੇ ਕਿਤਾਬਾਂ ਲਿਖੀਆਂ ਇਹਦੇ ਉੱਤੇ ਉਹ ਪੜ੍ਹ ਕੇ ਵੇਖ ਲੋ ਗੁਰੂ ਨਾਨਕ ਸਿੱਤੇ ਪਾਤਸ਼ਾਹ ਜੀ ਉਹਨਾਂ ਦਾ ਅਖੰਡਨ ਕਰਨ ਗਏ ਨੇ ਇਸ ਤਰ੍ਹਾਂ ਜਿਸ ਤਰ੍ਹਾਂ ਅੱਗੇ ਹੋਰ ਤੀਰਥਾਂ ਤੇ ਗਏ ਨੇ ਜਿੱਥੇ ਵੀ ਉਹ ਗਏ ਨੇ ਜੇ ਕਿਸੇ ਮੁਸਲਮਾਨ ਕੋ ਗਾਇਆ ਉਹਨੂੰ ਉਹਨੇ ਪੂਰਾ ਮੁਸਲਮਾਨ ਬਣਾਉਣ ਦਾ ਅਧਿਕਾਰ ਦਿੱਤਾ ਉਹਨਾਂ ਨੂੰ ਪੂਰਨ ਤੌਰ ਤੇ ਆਖਿਆ ਵੀ ਕਾਲਪੁਰਖ ਵਾਹਿਗੁਰੂ ਨਾਲ ਜੁੜੋ ਇਹ ਜੋ ਤੁਸੀਂ ਕਰ ਰਹੇ ਜੇ ਠੀਕ ਨਹੀਂ ਹੁਣ ਬਹੁਤ ਸਾਰੇ ਇਤਿਹਾਸਾਂ ਦੇ ਜੀ ਉੱਥੇ ਗੁਰੂ ਨਾਨਕ ਸਾਹਿਬ ਗਿਆ ਗੁਰੂ ਨਾਨਕ ਸਾਹਿਬ ਦਾ ਇਹ ਇਤਿਹਾਸ ਪੜੋ ਕਿ ਉਹ ਗਿਆ ਕਾਦੇ ਲਈ ਸੀ ਉਹ ਇਹਨਾਂ ਕੱਚੀਆਂ ਗੱਲਾਂ ਦਾ ਖੰਡਨ ਕਰਨ ਗਏ ਸੀ ਸਿੱਖ ਧਰਮ ਦਾ ਇਤਿਹਾਸ ਹੈ ਗੁਰੂ ਗ੍ਰੰਥ ਸਾਹਿਬ ਜੀ ਸਾਰੀ ਦੁਨੀਆ ਦਾ ਹੀ ਆ ਸਭ ਤੋਂ ਵੱਡਾ ਸੰਵਿਧਾਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਨੀਵਿਆਂ ਨੂੰ ਲੈ ਕੇ ਉੱਚਿਆ ਤੇ ਬਰਾਬਰਤਾ ਦਿੱਤੀ ਹੈ ਨਾਲ ਹੀ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲਿਆਂ ਦੇ ਜਨਮ ਦਿਨ ਦੇ ਨਾਲ ਹੀ ਅੰਬਰਸਰ ਕਾਲੀਦਾਲ ਜੋ ਮਹਾਪੁਰਖ ਹੋਏ ਨੇ ਬ੍ਰਹਮ ਗਿਆਨੀ ਉਰਨ ਤੌਰ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨੇ ਰਬਦਾਸ ਜੀ ਉਹਨਾਂ ਦਾ ਵੀ ਨਾਲ ਜਨਮ ਦਿਨ ਉੱਥੇ ਮਨਾਇਆ ਜਾਣਾ ਸਾਰੀਆਂ ਸੰਗਤਾਂ ਚਰਦੀ ਕਲਾ ਚ ਉੱਥੇ ਸੰਤ ਮਹਾਂਪੁਰਖ ਸਬੂਤ ਦੇਣ ਤੇ ਆਪਣੀ ਸੱਚ ਦੀ ਗੱਲ ਨੂੰ ਅੱਗੇ ਰੱਖਣ ਵਾਹਿਗੁਰੂ ਜੀ ਦਾ ਫਲਸਫਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨ ਪਹਿਲਾਂ ਤਾਂ ਜਿਹੜੇ ਮਹਿਤੇ ਤੋਂ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਤੁਮੈਂ ਉਹਨਾਂ ਨੇ ਜਾ ਕੇ ਭਾਜਪੀ ਦੀ ਮਹਾਰਾਸ਼ਟਰ ਚ ਹਮਾਇਤ ਕੀਤੀ ਹੈ ਬੀਜੇਪੀ ਇੱਕ ਹਿੰਦੂ ਰਾਸ਼ਟਰਵਾਦੀ ਪਾਰਟੀ ਹੈ ਤੇ ਜਿਵੇਂ ਤੁਹਾਨੂੰ ਸੁਣਾਇਆ ਹੈਗਾ ਅੰਗ 1136 ਦੇ ਉੱਤੇ ਗੁਰੂ ਗ੍ਰੰਥ ਸਾਹਿਬ ਸਾਨੂੰ ਕਹਿੰਦੇ ਆ ਨਾ ਹਮ ਹਿੰਦੂ ਨਾ ਮੁਸਲਮਾਨ ਅਸੀਂ ਆਪਣੇ ਆਪ ਦੇ ਵਿੱਚ ਵੱਖਰੀ ਧਰਮ ਹੈ ਕੌਮ ਹੈ ਔਰ ਉਸੇ ਅੰਗ ਦੇ ਵਿੱਚ ਕਹਿੰਦੇ ਹੈਗੇ ਆ ਕਿ ਪੂਜਾ ਕਰੋ ਨਾ ਨਿਵਾਜ ਗੁਜਰਾਓ ਇਹ ਅਸੀਂ ਨਾ ਹਿੰਦੂਆਂ ਦੀ ਪੂਜਾ ਚੇ ਨਾ ਨਵਾਸ ਤੇ ਜਾਂਦੇ ਹੈਗੇ ਆ ਤੇ ਹਾਂਜੀ ਤੇ ਅ ਕੀ ਕਹਿੰਦੇ ਆ ਨਾ ਹਮ ਹਜ ਕਾਬੇ ਜਾਓ ਨਾ ਤੀਰਥ ਪੂਜਾ ਠੀਕ ਹੈ ਨਾ ਜੀ ਅਸੀਂ ਨਾ ਹਜ ਤੇ ਜਾਂਦੇ ਆ ਨਾ ਅਸੀਂ ਤੀਰਥ ਪੂਜਾ ਤੇ ਜਾਂਦੇ ਆ ਫਿਰ ਬਾਬਾ ਹਰਨਾਮ ਸਿੰਘ ਇਹ ਤੀਰਥ ਪੂਜਾ ਤੇ ਜਾ ਕੇ ਸਾਨੂੰ ਕੀ ਦੱਸਣਾ ਚਾਹੁੰਦੇ ਆ ਕਿ ਹੁਣ ਸਿੱਖ ਧਰਮ ਹਿੰਦੂ ਧਰਮ ਦੇ ਵਿੱਚ ਤਬਦੀਲ ਹੋ ਰਿਹਾ ਹੈਗਾ ਜਿਹੜੀ ਹਿੰਦੂ ਰਾਸ਼ਟਰਵਾਦੀ ਸੋਚ ਹੈ ਉਹਦਾ ਇੱਕ ਮੁਖੀ ਸਾਵਰਕਰ ਵੀ ਹੈਗਾ ਸਾਵਰਕਰ ਵੀ ਇਹੋ ਜੀਆਂ ਰੀਤਾਂ ਰਿਵਾਜਾਂ ਦਾ ਮਜ਼ਾਕ ਵੀ ਉਡਾਉਂਦਾ ਹੈਗਾ ਪਰ ਇਹਨਾਂ ਨੂੰ ਕੀ ਲੋੜ ਪੈਗੀ ਕਿ ਉਹਦੇ ਕਹੇ ਤੇ ਭਾਜਪੀ ਦੀ ਸਪੋਰਟ ਕਰੇ ਜਿਹੜਾ ਸਾਵਰਕਰ ਨੂੰ ਪੂਜਦੀ ਹੈ ਸਾਵਰਕਰ ਕਹਿੰਦਾ ਹੈ ਕਿ ਜਿਹੜੇ ਪਿੱਤਰ ਭੂਮੀ ਹੈ ਉਹਦੇ ਵਿੱਚ ਜਿਹੜੇ ਧਰਮ ਜੰਮੇ ਹੈ ਕਹਿਣ ਦਾ ਭਾ ਹਿੰਦੂ ਸਿੱਖ ਮੁਸਲਮ ਬੋਧੀ ਧਰਮ ਜਿਹੜਾ ਧਾਰਾ 25 ਚ ਵੀ ਔਨੇ ਪਵਾਤਾ ਹੈਗਾ ਉਹ ਪਿੱਤਰ ਭੂਮੀ ਦੇ ਧਰਮ ਕਹਿੰਦਾ ਹੈਗਾ ਜਿਹਦੇ ਵਿੱਚ ਉਹਦਾ ਕਹਿਣ ਦਾ ਭਾ ਕਿ ਜਿਹੜੇ ਧਰਮ ਦੇ ਮੁਖੀ ਸਾਡੇ ਗੁਰੂ ਬੋਧ ਬੁੱਧੀ ਗੌਤਮ ਬੋਧ ਜੀ ਮਹਾਵੀਰ ਜੀ ਇਹ ਸਾਰੇ ਜਿਹੜੇ ਇਸ ਧਰਤੀ ਤੇ ਜੰਮੇ ਆ ਉਹ ਹਿੰਦੂ ਆ ਪਰ ਗੁਰੂ ਸਾਹਿਬ ਸਪਸ਼ਟ ਕਰਦੇ ਆ ਕਿ ਇਹ ਗੱਲ ਝੂਠੀ ਹੈ ਅਸੀਂ ਨਹੀਂ ਹੈਗੇ ਹਿੰਦੂ ਅਸੀਂ ਮੁਸਲਮਾਨ ਨਹੀਂ ਹੈਗੇ ਅਸੀਂ ਗੁਰੂ ਕੇ ਸਿੱਖਾਂ ਫਿਰ ਜਦ ਤੁਮਾ ਸਾਹਿਬ ਬੀਜੇਪੀ ਦੀ ਸਪੋਰਟ ਕਰਦੇ ਆ ਕਿ ਉਹ ਇਹਦੇ ਨਾਲ ਸਹਿਮਤੀ ਦਿਖਾ ਰਹੇ ਹੈਗੇ ਆ ਕਿ ਜਿਹੜੀ ਹਿੰਦੂ ਰਾਸ਼ਟਰਵਾਦੀ ਪਾਰਟੀ ਹੈ ਧੱਕੇ ਨਾਲ ਸਾਨੂੰ ਧਾਰਾ 25 ਤੇ ਘੇਰਾ ਪਾ ਕੇ ਸਾਨੂੰ ਹਿੰਦੂ ਕਹਿੰਦੀ ਹੈ ਉਹਦੀ ਸਹਿਮਤੀ ਕਰਦੇ ਆ ਉਹਨਾਂ ਨੂੰ ਸਪਸ਼ਟੀਕਰਨ ਦੇਣਾ ਚਾਹੀਦਾ ਹੈ ਕਿ ਧਾਰਾ 25 ਨੂੰ ਉਹ ਜਿੱਥੇ ਸਾਨੂੰ ਕਹਿੰਦੇ ਆ ਕਿ ਸਿੱਖਸ ਆ ਡੀਮ ਟੂ ਬੀ ਹਿੰਦੂਸ ਉਹ ਉਹਦੇ 'ਚ ਮੰਨਦੇ ਆ ਕਿ ਨਹੀਂ ਮੰਨਦੇ ਅਸੀਂ ਅੱਜ ਇਹ ਸਪਸ਼ਟੀਕਰਨ ਮੰਗਦੇ ਆ ਦੂਜੀ ਗੱਲ ਜਿਹੜਾ ਇਹਨਾਂ ਨੇ ਜਾ ਕੇ ਇਸ਼ਨਾਨ ਕੀਤਾ ਹੈਗਾ ਇਹ ਇਸ਼ਨਾਨ ਸਾਨੂੰ ਤੀਰਥ ਜਿਹੜੇ ਦੱਸਿਆ ਮੰਨਦੇ ਅੰਦਰ ਦੱਸਿਆ ਰੱਬ ਨੂੰ ਪਉਣਾ ਇੱਕ ਓੰਕਾਰ ਨੂੰ ਪੂਜਣਾ ਉਹਦੇ ਪ੍ਰਤੀ ਸਾਨੂੰ ਆਦੇਸ਼ ਹੋਇਆ ਤੇ ਸਪਸ਼ਟ ਰੂਪ 'ਚ ਤੁਹਾਨੂੰ ਉਰੇ ਗੁਰੂ ਸਾਹਿਬ ਦੀ ਬਾਣੀ ਤੋਂ ਭਾਈ ਗੁਰਦਾਸ ਜੀ ਦੀ ਬਾਣੀ ਤੋਂ ਸਾਰੇ ਕਿਤੋਂ ਤੁਹਾਨੂੰ ਉਹਨਾਂ ਨਾ ਦਿੱਤੀ ਹੈ ਕਿ ਇਹ ਜਿਹੜਾ ਸਿੱਖਾਂ ਦਾ ਕੰਮ ਹੈ ਜਾ ਕੇ ਤੀਰਥ ਪੂਜਾ ਤੇ ਜਾਣਾ ਇਹ ਸਾਨੂੰ ਨਹੀਂ ਗੁਰੂ ਸਾਹਿਬ ਦਾ ਹੁਕਮ ਹੈਗਾ ਫਿਰ ਇਹ ਕਿਉਂ ਕਰ ਰਹੇ ਆ ਦੇਖੋ ਦਮਦਵੀ ਟਕਸਾਲ ਪਿਛਲੇ ਸਮੇਂ 'ਚ ਬਾਬਾ ਦੀਪ ਸਿੰਘ ਦੀ ਸੰਤ ਬਾਬਾ ਜਮੈਲ ਸਿੰਘ ਦੀ ਸਿੱਖੀ ਸੋਚ ਤੇ ਸਿਧਾਂਤ ਦੇ ਉੱਤੇ ਐਡੇ ਤਗੜੇ ਸਟੈਂਡ ਲੈ ਕੇ ਗਈਆਂ ਜਿਹੜਾ ਆਪਣਾ ਸੀਸ ਵੀ ਕਲੀ ਤੇ ਰੱਖ ਕੇ ਉਰੇ ਬਾਬਾ ਜੀ ਨੇ ਆਪਣੀ ਕੁਰਬਾਨੀ ਦਿੱਤੀ ਹੈ ਇਸੇ ਅਕਾਲ ਤਖਤ ਸਾਹਿਬ ਤੇ ਗੋਲੀਆਂ ਉਹਨਾਂ ਦੇ ਸੀਨੇ 'ਚ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਲੱਗੀ ਹੈ ਤੇ ਸਾਨੂੰ ਇਹ ਨਹੀਂ ਸਮਝ ਆ ਰਹੀ ਕਿ ਜੇ ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਇਹ ਕੰਮ ਆ ਕੇ ਉਰੇ ਕਰਨਾ ਪੈ ਰਿਹਾ ਤਾਂ ਫਿਰ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਪਲੇ ਹੋਏ ਸੰਤ ਕਰਤਾਰ ਸਿੰਘ ਜੀ ਦੇ ਪਲੇ ਹੋਏ ਦਮਦਮੀ ਟਕਸਾਲ ਵਾਲੇ ਕੀ ਕਰ ਰਹੇ ਆ ਉਹ ਕਿਉਂ ਨਹੀਂ ਆ ਕੇ ਕਹਿ ਰਹੇ ਹੈਗੇ ਕਿ ਅਸੀਂ ਕੋਈ ਗਲਤ ਕਰ ਰਹੇ ਆਂ ਜੇ ਗਲਤ ਕਰ ਰਹੇ ਆਂ ਸਾਨੂੰ ਜੁਰਮਾਨਾ ਲਾ ਦਿਓ ਸਾਨੂੰ ਤਨਖਾਹ ਲਾ ਦਿਓ ਜੇ ਅਸੀਂ ਕੋਈ ਗਲਤ ਸਿੱਖਿਆ ਔਰੇ ਦੇ ਰਹੇ ਆਂ ਅਸੀਂ ਲਿਖ ਕੇ ਸਾਈਨ ਕਰਕੇ ਔਰੇ ਆ ਕੇ ਦੇ ਰਹੇ ਆਂ ਜਿਹੜਾ ਕੰਮ ਟਕਸਾਲ ਨੇ ਕਰਨਾ ਉਹ ਹੁਣ ਮੇਰੇ ਵਰਗੇ ਦੰਬੀਆਂ ਨੂੰ ਕਰਨਾ ਪੈਣਾ ਹੈਗਾ ਜਿ ਮੂਰਖਾਂ ਨੂੰ ਉਹ ਵਿਦਵਾਨ ਕਿਉਂ ਨਹੀਂ ਆ ਰਹੇ ਮੂਰੇ ਬੜੀ ਇਹ ਸਿੱਖੀ 'ਚ ਨਿਘਾਰ ਆ ਰਿਹਾ ਹੈਗਾ ਉਹਨਾਂ ਨੂੰ ਆਪਣੀ ਡਿਊਟੀ ਸੰਭਾਲਣੀ ਚਾਹੀਦੀ ਹੈ ਕੱਲਾ ਕੱਲਾ ਦਮਦਮੀ ਟਕਸਾਲ ਦਾ ਆਗੂ ਉਹਨਾਂ ਦਾ ਪ੍ਰਚਾਰਕ ਇਹਦੇ ਬਾਰੇ ਸਪਸ਼ਟੀਕਰਨ ਦੇ ਕੇ ਤੁਮੇ ਸਾਹਿਬ ਦਾ ਰਾਹ ਸਹੀ ਹੈ ਕਿ ਜੋ ਗੁਰੂ ਸਾਹਿਬ ਦੀ ਬਾਣੀ 'ਚ ਲਿਖਿਆ ਹੈ ਉਹ ਸਹੀ ਹੈ ਇਹਦੇ ਬਾਰੇ ਸਾਰਿਆਂ ਨੂੰ ਕਰਨਾ ਪੈਣਾ ਹੈ ਮੈਂ ਬੇਨਤੀ ਕਰਦਾ ਕਿ 13 ਤਰੀਕ ਨੂੰ ਸੰਤ ਜਰਨੈਲ ਸਿੰਘ ਮਾਫ ਕਰਨਾ 12 ਤਰੀਕ ਨੂੰ ਸੰਤ ਜਰਨੈਲ ਸਿੰਘ ਖਾਲਸਾ ਦਾ ਜਨਮ ਦਿਹਾੜਾ ਜੋ ਕਿ 13ਵੇਂ ਸਾਡੇ 14ਵੇਂ ਸਾਡੇ ਦਮਦਮੀ ਟਕਸਾਲ ਦੇ ਮੁਖੀ ਹੈ ਉਹਨਾਂ ਦਾ ਜਨਮ ਦਿਹਾੜਾ ਫਤਿਹਗੁਰ ਸਾਹਿਬ ਦੀ ਧਰਤੀ ਤੇ ਮਨਾਇਆ ਜਾ ਰਿਹਾ ਹੈ ਤੇ ਜਿਹੜੇ ਦਮਦਮੀ ਟਕਸਾਲ ਦੇ ਆਗੂ ਜਿਹੜਾ ਕੰਮ ਅਸੀਂ ਅੱਜ ਕਰ ਰਹੇ ਆ ਉਹਨੂੰ ਠੀਕ ਸਮਝਦੇ ਆ ਉਹ ਇੱਥੇ ਆ ਕੇ ਸਟੇਜ ਤੋਂ ਬੋਲਣ ਤੇ ਸਪਸ਼ਟ ਕਰਨ ਕਿ ਆ ਰਾਹ ਜਿਹੜਾ ਅਸੀਂ ਤੁਰੇ ਆ ਇਹ ਗਲਤ ਹੈ ਕਿ ਝੂਠਾ ਹੈ ਨਹੀਂ ਸਾਨੂੰ ਹਾਜ਼ਰ ਇੱਥੇ ਕਰ ਦੇਣ ਗੁਰੂ ਸਾਹਿਬ ਦੇ ਦਰਬਾਰ 'ਚ ਕਰ ਦੇਣ ਉੱਥੇ ਟਕਸਾਲ ਤੇ ਬੁਲਾ ਲੈਣ ਤੇ ਸਾਨੂੰ ਕਹਿ ਦੇਣ ਕਿ ਤੁਸੀਂ ਗਲਤੋਂ ਇਸ ਇਸ ਕਰਕੇ ਕਾਰਨ ਕਰਕੇ ਗਲਤ ਹੈ ਪਰ ਅਸੀਂ ਆਪਣੀ ਬੋਧੀ ਨਾਲ ਆਪਣੀ ਸੋਚ ਨਾਲ ਆਪਣਾ ਨਿਰਾਲਾ ਪੰਥ ਦੀ ਸੋਚ ਉਰੇ ਲੈ ਕੇ ਹਾਜ਼ਰ ਹੋਏ ਹੈਗੇ ਆ ਤੇ ਇਹਦੇ ਉੱਤੇ ਜਵਾਬ ਦੇ ਮੌਜੂਦਾ ਐਸਜੀਪੀਸੀ ਵੀ ਹੈ ਇੱਥੇ ਦੇ ਜਿਹੜੇ ਗ੍ਰੰਥੀ ਸਾਹਿਬਾਨ ਵੀ ਹੈ ਸਾਰਿਆਂ ਦੀ ਜ਼ਿੰਮੇਵਾਰੀ ਹੈ ਕਿ ਦੱਸੋ ਸਿੱਖ ਹੁਣ ਤੀਰਤ ਪੂਜਾ ਚ ਜਾਵੇ ਕਿ ਨਾ ਜਾਵੇ ਕਿ ਆਪਣੇ ਆਪ ਨਾਮ ਸਿਮਰਨ ਕਰਕੇ ਹਰਮੰਦਰ ਸਾਹਿਬ ਦੇ ਦਰਸ਼ਨ ਕਰਕੇ ਇੱਥੇ ਗੁਰੂਆਂ ਦੀ ਰਾਹ ਤੇ ਤੁਰੇ ਕਿ ਜਿਹੜੇ ਰਾਤੇ ਦਮਦਮੀ ਟਕਸਾਲ ਦੇ ਹਰਨਾਮ ਸਿੰਘ ਤੋਂ ਮਤ ਤੋੜਦੇ ਆ ਉੱਥੇ ਤੁਰੀਏ ਇਸ ਕਰਕੇ ਅਸੀਂ ਅੱਜ ਉਰੇ ਪੇਸ਼ ਹੋਏ ਹੈਗੇ ਆ ਤੇ ਆਸ ਕਰਦੇ ਆ ਕਿ ਇਹਦਾ ਜਵਾਬ ਛੇਤੀ ਤੋਂ ਛੇਤੀ ਸਾਨੂੰ ਮਿਲ ਜੇ ਮਹਾਰਾਜ ਦੇ ਸਾਹਮਣੇ ਅਸੀਂ ਹੁਣ ਜਾ ਕੇ ਅਰਦਾਸ ਕਰਾਂਗੇ ਆ ਦੇ ਕੇ ਕਿ ਸਾਨੂੰ ਸਹੀ ਰਾਤੇ ਲਾਓ ਤੇ ਪੰਥ ਨੂੰ ਇਕੱਠਾ ਕਰੋ ਇੱਕ ਕਰੋ ਇਸ ਸੋਚ ਦੇ ਅਧੀਨ ਤੇ ਅਸੀਂ ਫੇਰ ਇਸ ਸੋਚ ਦੇ ਮਗਰ ਖੜੀਏ ਤੇ ਜੇ ਸਾਡੇ ਤੋਂ ਕੋਈ ਗਲਤੀ ਹੋਗੀ ਪਲਜਕ ਹੋਗੀ ਉਹ ਵੀ ਅਸੀਂ ਉੱਥੇ ਜਾ ਕੇ ਮਾਫੀ ਮੰਗਾਂਗੇ